ਗੀਤਕਾਰ ਤੇ ਪੇਸ਼ਕਾਰ ਸਰਬਜੀਤ ਸਿੰਘ ਬਿਰਦੀ ਜੀ ਦੀ ਅੰਤਿਮ ਅਰਦਾਸ ਵਿੱਚ ਪਹੁੰਚੀਆਂ ਨਾਮਵਾਰ ਸ਼ਖਸੀਅਤਾਂ ਅਤੇ ਇਸ ਦੁੱਖ ਦੀ ਘੜੀ ਵਿੱਚ ਪਰਿਵਾਰ ਨਾਲ ਕੀਤਾ ਦੁੱਖ ਸਾਂਝਾ।
ਹਾਂਜੀ, ਸਰਬਜੀਤ ਸਿੰਘ ਬਿਰਦੀ ਜੀ ਦੇ ਆਪਾਂ ਅੰਤਿਮ ਅਰਦਾਸ ਵਿੱਚ ਪਹੁੰਚੇ ਹਾਂ ਤੇ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਇਹ ਕੀ ਕਹਿਣਾ ਚਾਹੋਗੇ?
ਸਰਬਜੀਤ ਬਿਰਦੀ ਇੱਕ ਬਹੁਤ ਅੱਛਾ ਇਨਸਾਨ ਸੀ ਜੀ। ਮੇਰੇ ਕੋਲ ਤਾਂ ਕਮ ਸੇ ਕਮ 20-25 ਸਾਲ ਦਾ ਜੁੜਿਆ ਹੋਇਆ ਸੀ।
ਜੀ
ਸਟਾਰਟਿੰਗ ਦੇ ਦਿਨਾਂ 'ਚ ਮੇਰੇ ਕੋਲ ਆ ਗਿਆ ਸੀ। ਬਹੁਤ ਗਾਣੇ ਮੈਂ ਰਿਲੀਜ਼ ਕੀਤੇ ਆ ਪੈਰੀਟੋਨ ਕੰਪਨੀ 'ਚ।
ਜੀ
ਉਹਦਾ ਦਰਦ, ਜਦ ਉਹਦੀ ਡੈਥ ਹੋਈ ਆ, ਬਹੁਤ ਦੁੱਖ ਲੱਗਿਆ, ਬਹੁਤ ਜ਼ਿਆਦਾ। ਉਹ ਦੁੱਖ ਕਰਕੇ ਅੱਜ ਨਾਲ ਖੜ੍ਹੇ ਹਾਂ, ਹਰ ਵਕਤ ਉਹਦੇ ਨਾਲ ਆ, ਪਰਿਵਾਰ ਨਾਲ ਵੀ ਰਹਾਂਗੇ ਜੀ, ਜਿੰਨੀ ਦੇਰ ਆਪਣੇ ਦਮ 'ਚ ਦਮ ਆ ਸਪੋਰਟ ਕਰਾਂਗੇ। ਪਰਿਵਾਰ ਨਾਲ ਆਉਣੀ ਜਾਣੀ ਆਪਣੀ ਹੈਗੀ ਸੀ ਪਹਿਲਾਂ ਤੋਂ ਹੀ, ਅਤੇ ਉਹਦੇ ਕਰਕੇ ਮਤਲਬ ਕਾਫੀ ਬਹੁਤ ਝਟਕਾ ਲੱਗਿਆ।
ਜੀ ਜੀ
ਹੁਣ ਵੀ ਵਧੀਆ ਪਲਾਨਿੰਗਾਂ ਕਰਦਾ ਸੀ ਵੀ ਤੁਹਾਡੀ ਐਸੋਸੀਏਸ਼ਨ ਦੀ ਇੱਕ ਮੀਟਿੰਗ ਰੱਖਾਂਗੇ, ਆਪਾਂ ਇਕੱਠੇ ਹੋਵਾਂਗੇ ਸਾਰੇ। ਮੈਂ ਹੀ ਉਹਨੂੰ ਕਿਹਾ ਸੀ ਤਾਂ ਸਰਬਜੀਤ ਯਾਰ ਕੰਪਨੀਆਂ ਨੂੰ ਇਕੱਠੇ ਕਰ ਕਿਸੇ ਦਿਨ।
ਜੀ ਜੀ
ਉਹ ਕਹਿੰਦੇ ਆਪਾਂ ਕਰਦੇ ਹਾਂ, ਬਸ ਵਿੱਚ ਹੀ ਰਹਿ ਗਏ ਜੀ, ਪਲਾਨਿੰਗਾਂ ਹੀ ਰਹਿ ਗਈਆਂ।
ਉਹ ਹਰ ਟਾਈਮ ਹੀ ਐਕਟਿਵ ਰਹਿੰਦੇ ਸੀਗੇ ਜੀ।
ਹਾਂ, ਹਰ ਵਕਤ ਉਹ ਐਕਟਿਵ ਰਹਿੰਦੇ।
ਹਾਂਜੀ ਜੀ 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 ਕੀ ਕਹਿਣਾ?
ਸਰਬਜੀਤ ਵਿਰਦੀ ਸਾਡਾ ਉਹ ਪਿਆਰਾ ਦੋਸਤ, ਇੱਕ ਵਧੀਆ ਗਾਈਡ, ਇੱਕ ਵਧੀਆ ਬਾਪ, ਇੱਕ ਵਧੀਆ ਲਿਖਾਰੀ, ਮਾਂ ਬੋਲੀ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦਾ ਸਦਾਈ ਸੀ ਉਹ।
ਜੀ।
ਚੰਨ ਦੀ ਚਾਨਣੀ ਵਰਗਾ, ਚੰਨ ਦੀ ਚਾਨਣੀ ਵਰਗਾ, ਨਿੱਘੀ ਨਿੱਘੀ ਧੁੱਪ ਜਿਹਾ, ਗੁਲਮੋਹਰ ਦੀ ਛਾਂ ਵਰਗਾ, ਵਗਦੀ ਨੈਂ ਦਾ ਨਿਰਮਲ ਨੀਰ ਸੀ ਸਾਡਾ ਸਰਬਜੀਤ ਵਿਰਦੀ। ਸਾਡੇ ਕੋਲੋਂ ਭਾਵੇਂ ਚਲਿਆ ਗਿਆ, ਪਰ ਉਹਦੀਆਂ ਯਾਦਾਂ ਸਾਡੇ ਨਾਲ ਰਹਿਣਗੀਆਂ। ਰੁੱਤਾਂ ਆਉਣਗੀਆਂ, ਰੁੱਤਾਂ ਜਾਣਗੀਆਂ, ਰੁੱਤਾਂ ਆਉਣਗੀਆਂ, ਰੁੱਤਾਂ ਜਾਣਗੀਆਂ, ਪਰ ਤੂੰ ਨਹੀਂ ਆਉਣਾ ਵਿਰਦੀ, ਤੇਰੀਆਂ ਯਾਦਾਂ ਰਹਿਣਗੀਆਂ, ਤੇਰੀਆਂ ਯਾਦਾਂ ਰਹਿਣਗੀਆਂ।
ਸਰਬਜੀਤ ਬਿਰਦੀ ਜੀ ਦੇ ਆਪਾਂ ਅੰਤਿਮ ਅਰਦਾਸ ਪਹੁੰਚੇ ਆ ਜੀ, ਕੀ ਕਹਿਣਾ ਚਾਹੋਗੇ?
ਮੇਰੇ ਬਹੁਤ ਸਤਿਕਾਰਯੋਗ ਵੱਡੇ ਵੀਰ Sarabjit Singh Birdi, ਜਿਹੜੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਗੁਰੂ ਚਰਨਾਂ 'ਚ ਜਾ ਬਿਰਾਜੇ ਨੇ, ਉਹਨਾਂ ਦੇ ਪਰਿਵਾਰ ਨਾਲ ਅੱਜ ਦੁੱਖ ਸਾਂਝਾ ਕਰਨ ਲਈ ਇੱਥੇ ਸੁਖਮਨੀ ਸਾਹਿਬ ਪਹੁੰਚੇ ਹਾਂ। ਇਹ ਮਨ ਨੂੰ ਖੁਸ਼ੀ ਵੀ ਹੋਈ ਹੈ ਤੇ ਦੁੱਖ ਵੀ ਹੈ ਕਿ ਉਹ ਇੱਕ ਸਾਦੇ ਪਰਿਵਾਰ ਚੋਂ ਉੱਠ ਕੇ ਇੰਨੀ ਲੋਕਾਂ ਨਾਲ ਬਣਾ ਗਿਆ ਵੀ ਇੱਥੇ ਅੱਜ ਗੱਡੀਆਂ ਖੜ੍ਹਾਉਣ ਨੂੰ ਥਾਂ ਨਹੀਂ ਮਿਲਿਆ। ਤੇ ਮੈਂ ਪਰਿਵਾਰ ਨੂੰ ਇਹੀ ਬੇਨਤੀ ਕਰੂੰਗਾ ਵੀ ਆਪਣੇ ਪਿਤਾ ਜੋ ਅੱਜ ਜੀਵਨ 'ਚ ਨਹੀਂ ਰਹੇ, ਪਰ ਉਹਨਾਂ ਦੀ ਵਿਰਾਸਤ ਨੂੰ ਜੇ ਆਪਾਂ ਸੰਭਾਲ ਲਈਏ ਤਾਂ ਆਪਾਂ ਨੂੰ ਨਵੇਂ ਦੋਸਤ ਬਣਾਉਣ ਦੀ ਲੋੜ ਨਹੀਂ, ਵੀ ਸਰਬਜੀਤ ਸਿੰਘ ਬਿਰਦੀ ਇੰਨੇ ਯਾਰ ਬਣਾ ਕੇ ਗਏ। ਤੇ ਇਸ ਹਲਕੇ ਦਾ ਸੇਵਾਦਾਰ ਹੋਣ ਤੇ ਆਪਣੇ ਵੱਲੋਂ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਜਿਹੜੇ ਕਿ ਇੱਕ ਬਹੁਤ ਵੱਡੇ ਕਲਾਕਾਰ ਤੋਂ ਸੀਐਮ ਬਣੇ ਨੇ, ਉਹਨਾਂ ਨੇ ਵਿਸ਼ਵਾਸ ਦਿਵਾਉਣਾ ਕਿ ਸਦਾ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ।
ਹਮੇਸ਼ਾ ਖੜ੍ਹੇ ਹਾਂ।
ਹਾਂਜੀ, ਸਰਬਜੀਤ ਸਿੰਘ ਵਿਰਦੀ ਜੀ ਦੇ ਆਪਾਂ ਅੰਤਿਮ ਅਰਦਾਸ ਵਿੱਚ ਪਹੁੰਚੇ ਹਾਂ ਦੁੱਖ ਸਾਂਝਾ ਕਰਨ, ਕੀ ਕਹਿਣਾ ਚਾਹੁੰਦੇ?
ਇਸ ਤਰ੍ਹਾਂ ਮੈਂ ਨਹੀਂ ਕਹਿੰਦਾ ਵੀ ਸਰਬਜੀਤ ਬਿਰਦੀ ਜੀ ਨੂੰ ਮੈਂ ਹੀ ਜਾਣਦਾ ਸੀ, ਉਹਨਾਂ ਨੂੰ ਬਹੁਤ ਦੁਨੀਆ ਜਾਣਦੀ ਸੀ। ਉਹਨਾਂ ਦੇ ਵਿੱਚ ਲਿਖਾਰੀ ਹੋਣ ਦੇ ਨਾਲ ਨਾਲ ਇੱਕ ਸਮਾਜਿਕ ਗੁਣ ਬਹੁਤ ਵੱਡਾ ਸੀ। ਉਹਨਾਂ 'ਚ ਨਿਮਰਤਾ ਕੁੱਟ-ਕੁੱਟ ਭਰੀ ਹੋਈ ਸੀ, ਪਿਆਰ ਕੁੱਟ-ਕੁੱਟ ਭਰਿਆ ਹੋਇਆ ਸੀਗਾ ਅਤੇ ਉਹਨਾਂ 'ਚ ਸਹਿਣਸ਼ੀਲਤਾ ਅਤੇ ਜਿਹੜੇ ਇਹ ਉਹਨਾਂ ਦੇ ਬਹੁਤ ਵੱਡੇ ਗੁਣ ਸੀਗੇ। ਉਹ ਹਰ ਇੱਕ ਬੰਦੇ ਨੂੰ ਆਪਣੇ ਨਾਲ ਜੋੜ ਲੈਂਦੇ ਸੀਗੇ। ਮੇਰੇ ਮਨ ਦੇ ਵਿੱਚ ਖਿਆਲ ਆਇਆ, ਮੈਂ ਕਹਿਣੋਂ ਨਹੀਂ ਜਕੂੰਗਾ ਬਈ ਕਈ ਵਾਰੀ ਕਈ ਲਿਖਾਰੀਆਂ ਦੇ, ਕਈ ਕਲਾਕਾਰਾਂ ਦੇ ਜਾਂ ਖਾਸ ਬੰਦਿਆਂ ਦੇ ਭੋਗਾਂ ਦੇ ਉੱਤੇ ਮੁੱਖ ਮੰਤਰੀ ਆਉਂਦਾ ਜਾਂ ਕੋਈ ਹੋਰ ਬੰਦਾ ਆਉਂਦਾ, ਅਤੇ ਮੇਰੇ ਆਤਮਾ ਕਹਿਣ ਲੱਗੀ ਵੀ ਰਜਿੰਦਰ ਸਿੰਘ ਜਿਹੜਾ ਇੰਨਾ ਮਿੱਠਾ ਅਤੇ ਇੰਨਾ ਪਿਆਰਾ ਬੰਦਾ ਸੀ, ਉਹਦਾ ਭੋਗ ਕਿਤੇ ਮਿਸ ਨਾ ਹੋ ਜਾਵੇ। ਜਿੱਦਣ ਉਹਨਾਂ ਦੀ ਡੈਥ ਦਾ ਪਤਾ ਲੱਗਿਆ ਤਾਂ ਉੱਦਣ ਬਹੁਤ ਜ਼ਿਆਦਾ ਅਫਸੋਸ ਹੋਇਆ ਅਤੇ ਉੱਦਣ ਦੀ ਹੀ ਗੱਲ ਦਿਮਾਗ 'ਚੋਂ ਨਹੀਂ ਨਿਕਲੀ। ਕਿਤੇ ਮੈਂ ਕਈ ਵਾਰੀ ਚੇਤਾ ਭੁੱਲ ਜਾਈਦਾ ਵੀ ਭੋਗ ਨਾ ਕੇ ਪਿੱਛੇ ਹੋ ਜਾਵੇ। ਸੋ ਅੱਜ ਉਚੇਚੇ ਤੌਰ ਦੇ ਉੱਤੇ ਆਪਣੇ ਮਨ ਨੂੰ ਸ਼ਾਂਤੀ ਦੇਣ ਵਾਸਤੇ, ਸਾਡਾ ਮਿੱਤਰ ਸਾਡੇ ਕੋਲੋਂ ਚਲਿਆ ਗਿਆ, ਅਤੇ ਆਪਣੇ ਮਨ ਦੀ ਸ਼ਾਂਤੀ ਵਾਸਤੇ ਮੈਂ ਆਇਆ। ਅਤੇ ਹੁਣ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ, ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਸਰਬਜੀਤ ਸਿੰਘ ਬਿਰਦੀ ਜੀ ਦੇ ਅੰਤਿਮ ਅਰਦਾਸ ਵਿੱਚ ਪਹੁੰਚੇ ਹਾਂ, ਉਹਨਾਂ ਦੇ ਦੁੱਖ ਨੂੰ ਸਾਂਝਾ ਕਰਨ ਵਾਸਤੇ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸਰਬਜੀਤ ਸਿੰਘ ਵਿਰਦੀ ਜੀ ਜਿਹੜੇ ਸਾਨੂੰ ਅਚਾਨਕ ਵਿਛੋੜਾ ਦੇ ਗਏ ਨੇ, ਅੱਜ ਬਹੁਤ ਭਰੇ ਮਨ ਦੇ ਨਾਲ ਅਸੀਂ ਉਹਨਾਂ ਦੇ ਭੋਗ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਹਾਂ ਕਿ ਵਿਰਦੀ ਸਾਹਿਬ ਦੇ ਜਾਣ ਦਾ ਵਿਛੋੜਾ ਉਹ ਅਸੀਂ ਝੱਲ ਨਹੀਂ ਸਕਦੇ, ਕਿਉਂਕਿ ਸਰਦਾਰ ਸਰਬਜੀਤ ਸਿੰਘ ਵਿਰਦੀ ਪੰਜਾਬੀ ਮਾਂ ਬੋਲੀ ਦੇ ਨਾਲ ਇੰਨਾ ਕੁ ਜੁੜਿਆ ਹੋਇਆ ਬੰਦਾ ਸੀ ਕਿ ਜਿਹਦੀਆਂ ਜੇ ਜੜ੍ਹਾਂ ਨੂੰ ਫਰੋਲਿਆ ਜਾਵੇ ਤਾਂ ਉਹ ਜੜ੍ਹਾਂ ਅੱਗੇ ਤੋਂ ਅੱਗੇ ਤਾਂ ਜਾਣਗੀਆਂ, ਉਹ ਕਿਤੇ ਮੁੱਕਦੀਆਂ ਨਹੀਂ ਸੀ। ਸਾਡੀ ਤਕਰੀਬਨ 35 ਸਾਲ ਦੀ ਮੇਰੀ ਅਤੇ ਸਰਬਜੀਤ ਵਿਰਦੀ ਦੀ ਸਾਂਝ ਸੀ ਕਿ ਜਿੱਥੇ ਸਰਬਜੀਤ ਵਿਰਦੀ ਹੁੰਦਾ ਸੀ ਉੱਥੇ ਮੈਂ ਹੁੰਦਾ ਸੀ, ਜਿੱਥੇ ਮੈਂ ਹੁੰਦਾ ਸੀ ਉੱਥੇ ਸਰਬਜੀਤ ਵਿਰਦੀ ਹੁੰਦਾ ਸੀ। ਅਕਸਰ ਹੀ ਅਸੀਂ ਕੋਈ ਵੀ ਪੰਜਾਬੀ ਭਵਨ ਵਾਸਤੇ ਜਾਂ ਪੰਜਾਬੀ ਮਾਂ ਬੋਲੀ ਦੀ ਸੇਵਾ ਵਾਸਤੇ ਕੋਈ ਪ੍ਰੋਗਰਾਮ ਬਣਾਉਣਾ ਤਾਂ ਸਰਬਜੀਤ ਵਿਰਦੀ ਨੇ ਪਹਿਲਾਂ ਹੀ ਉਸ ਦਾ ਫੈਸਲਾ ਲੈ ਲੈਣਾ ਵੀ ਵੀਰ ਆਪਾਂ ਇਹ ਪ੍ਰੋਗਰਾਮ ਨੂੰ ਇਸ ਤਰ੍ਹਾਂ ਕਰਨਾ, ਆਪਾਂ ਪੰਜਾਬੀ ਮਾਂ ਬੋਲੀ ਦਿਵਸ ਮਨਾ ਰਹੇ ਹਾਂ, ਆਪਾਂ ਸਾਵਣ ਕਵੀ ਦਰਬਾਰ ਮਨਾ ਰਹੇ ਹਾਂ, ਆਪਾਂ ਬਾਪੂ ਦੇਵ ਥਰੀਕੇ ਵਾਲੇ ਜੀ ਦਾ ਜਨਮ ਦਿਨ ਮਨਾ ਰਹੇ ਹਾਂ, ਆਪਾਂ ਜੱਸੋਵਾਲ ਸਾਹਿਬ ਜੀ ਦੀ ਬਰਸੀ ਮਨਾ ਰਹੇ ਹਾਂ ਅਤੇ ਆਪਾਂ ਇੰਦਰਜੀਤ ਹਸਨਪੁਰੀ ਦੀ ਯਾਦ ਦੇ ਵਿੱਚ ਮੇਲਾ ਲਾਉਣਾ। ਅਕਸਰ ਇਹੋ ਜਿਹੀਆਂ ਜਿਹੜੀਆਂ ਗੱਲਾਂ ਕਰਨ ਵਾਲਾ ਸੀ। ਉਹ ਇੱਕ ਨਿਵੇਕਲਾ ਦੋਸਤ ਸਰਬਜੀਤ ਵਿਰਦੀ ਹੀ ਸੀ, ਜਿਹਦੇ ਹਿੱਸੇ ਪੰਜਾਬੀ ਮਾਂ ਬੋਲੀ ਦਾ ਪ੍ਰਚਾਰ ਅਤੇ ਪ੍ਰਸਾਰ ਸਾਰਾ ਕੁਛ ਉਹਦੇ ਹਿੱਸੇ ਆਇਆ। ਅੱਜ ਵਿਰਦੀ ਸਾਨੂੰ ਜਿਹੜੇ ਵਕਤ 'ਤੇ ਛੱਡ ਕੇ ਗਿਆ ਨਾ, ਉਹ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਜੇ ਅਸੀਂ ਕਹੀਏ ਤਾਂ ਮੈਂ ਆਪਣੀ ਵੀ ਗੱਲ ਵੀ ਕਰਾਂ, ਦੂਜੇ ਦੋਸਤਾਂ ਮਿੱਤਰਾਂ ਦੀ ਗੱਲ ਵੀ ਕਰਾਂ, ਅਤੇ ਸਾਨੂੰ ਲੁਧਿਆਣਾ ਚਾਹੇ ਭਰਿਆ ਹੋਇਆ ਹੋਵੇ, ਬਿਲਕੁਲ ਖਾਲੀ ਖਾਲੀ ਲੱਗਦਾ ਕਿ ਸਾਰੇ ਸ਼ਹਿਰ ਦੇ ਵਿੱਚ ਨਾ ਆਉਣ ਨੂੰ ਕਿਤੇ ਮਨ ਨਹੀਂ ਕਰਦਾ ਕਿ ਚੱਲੀਏ, ਕਿਉਂਕਿ ਸਰਬਜੀਤ ਵਿਰਦੀ ਹੈ ਨਹੀਂ ਅਤੇ ਜਾਣਾ ਕਿੱਥੇ ਨੂੰ ਆ, ਕਿੱਥੇ ਸਲਾਹਾਂ ਕਰਾਂਗੇ, ਕਿੱਥੇ ਬੈਠ ਕੇ ਚਾਹ ਪਾਣੀ ਪੀਵਾਂਗੇ, ਕਿਹਦੇ ਨਾਲ ਦੁੱਖ ਸੁੱਖ ਗੱਲ ਕਰਾਂਗੇ, ਕਿਵੇਂ ਪ੍ਰੋਗਰਾਮ ਉਲੀਕਾਂਗੇ। ਇਹਨਾਂ ਪ੍ਰੋਗਰਾਮ ਉਲੀਕਣ ਦੇ ਵਿੱਚ ਅਸੀਂ ਸੱਚੇ ਪਾਤਸ਼ਾਹ ਦੀ ਦਰਬਾਰ 'ਤੇ ਬੇਨਤੀਆਂ ਕੀਤੀਆਂ ਹੋਈਆਂ ਨੇ ਕਿ ਅਸੀਂ ਕਰਤਾਰਪੁਰ ਸਾਹਿਬ ਜੀ ਦਾ ਉੱਧਰ ਫੇਰਾ ਪਾਉਣ ਦੀ ਯੋਜਨਾ ਬਣਾ ਰਹੇ ਸੀ ਅਤੇ ਇਹ ਜ਼ਿਆਦਾ ਜ਼ਿਆਦਾ ਧੁੱਪਾਂ ਦੀ ਕਰਕੇ ਉੱਧਰ ਪ੍ਰੋਗਰਾਮ ਨਹੀਂ ਬਣਿਆ। ਅਤੇ ਕਹਿਣਾ ਵੀਰ ਚਿੰਤਾ ਨਾ ਕਰ, ਆਪਾਂ ਕਰਤਾਰਪੁਰ ਸਾਹਿਬ ਬਾਬੇ ਨਾਨਕ ਦੀ ਧਰਤੀ ਉੱਤੇ ਜਾ ਕੇ ਕਵੀ ਦਰਬਾਰ ਕਰਕੇ ਆਉਣਾ। ਇਹ ਯੋਜਨਾਵਾਂ ਸੀਗੀਆਂ। ਵੀਰ ਆਪਾਂ ਥੋੜ੍ਹੇ ਦਿਨਾਂ ਤੱਕ ਸਾਊਦੀ ਅਰਬ ਦਾ ਗੇੜਾ ਮਾਰਨਾ, ਉੱਥੇ ਗੁਰਦੁਆਰਾ ਸਾਹਿਬ ਜਾ ਕੇ ਉੱਥੇ ਕਵੀ ਦਰਬਾਰ ਕਰਕੇ ਆਉਣਾ। ਵੀਰ ਤੂੰ ਹੋਰ ਪ੍ਰੋਗਰਾਮ ਬਣਾ, ਆਪਾਂ ਦਿੱਲੀ ਗੁਰਦੁਆਰਾ ਸਾਹਿਬ ਦੇ ਵਿੱਚ ਕਵੀ ਦਰਬਾਰ ਕਰਨਾ, ਆਪਾਂ ਉੱਥੇ ਜਾ ਕੇ ਆਉਣਾ, ਆਪਾਂ ਉੱਥੇ ਹੀ ਰਾਤ ਰਵਾਂਗੇ। ਇਹੋ ਜਿਹੀਆਂ ਯੋਜਨਾਵਾਂ ਬਣਾਉਣ ਵਾਲਾ, ਸਾਰੇ ਕਲਾਕਾਰਾਂ ਨੂੰ, ਸਾਰੇ ਸਾਹਿਤ ਪ੍ਰੇਮੀਆਂ ਨੂੰ ਨਾਲ ਜੋੜਨ ਵਾਲਾ, ਜਿਨ੍ਹਾਂ ਨੂੰ ਮੈਂ ਵੀ ਜਾਣਦਾ ਨਹੀਂ ਹੁੰਦਾ ਸੀ, ਤਾਂ ਸਰਬਜੀਤ ਵਿਰਦੀ ਉਹਨਾਂ ਨੂੰ ਦੇ ਨਾਲ ਸਾਨੂੰ ਮਿਲਾ ਦਿੰਦਾ ਸੀ ਅਤੇ ਬਹੁਤ ਦੂਰ ਦੂਰ ਤੱਕ ਸਰਬਜੀਤ ਵਿਰਦੀ ਦੀ ਗੱਲਬਾਤ ਸੀ। ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਪਰ ਸਰਬਜੀਤ ਵਿਰਦੀ ਵਰਗਾ ਦੋਸਤ, ਉਹਦੇ ਵਰਗਾ ਸੱਚਾ ਮਿੱਤਰ ਸਾਨੂੰ ਅੱਜ ਸੰਸਾਰ ਦੇ ਵਿੱਚ ਨਹੀਂ ਲੱਭਣਾ। ਇਸ ਕਰਕੇ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨੀ ਨਿਵਾਸ ਬਖਸ਼ੇ, ਇੰਨਾ ਹੀ ਕੁਛ ਕਹਿ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਬਜੀਤ ਸਿੰਘ ਜੀ ਬਿਰਦੀ ਇੱਕ ਪੇਸ਼ਕਾਰ ਤੇ ਗੀਤਕਾਰ ਵਜੋਂ ਜਾਣੇ ਜਾਂਦੇ ਸੀਗੇ। ਅਕਸਰ ਹੀ ਉਹ ਸੱਭਿਆਚਾਰਕ ਸਮਾਗਮਾਂ ਵਿੱਚ ਸ਼ਿਰਕਤ ਕਰਦੇ ਸੀ।
ਦੇਖੋ, Sarabjit Singh Virdi ਦਾ ਮਤਲਬ ਐਡੀ ਛੇਤੀ ਚਲੇ ਜਾਣਾ, ਮਤਲਬ ਜਿੱਦਾਂ 53 54 ਸਾਲ ਦੀ ਉਮਰ ਦੇ ਵਿੱਚ, ਤਾਂ ਉਹ ਉਹਨਾਂ ਦੇ ਪਰਿਵਾਰ ਨੂੰ ਵੀ ਬਹੁਤ ਵੱਡਾ ਘਾਟਾ। ਪਰ ਮੈਂ ਸਮਝਦਾ ਕਿ ਪੰਜਾਬੀ ਸਾਹਿਤ ਨੂੰ ਜਾਂ ਖਾਸ ਤੌਰ 'ਤੇ ਪੰਜਾਬੀ ਗੀਤਕਾਰੀ ਨੂੰ ਅਤੇ ਗਾਇਕੀ ਨੂੰ ਵੀ ਬਹੁਤ ਘਾਟਾ, ਕਿਉਂਕਿ ਸਰਬਜੀਤ ਵਿਰਦੀ ਬਹੁਤ ਹਿੰਮਤੀ ਕਿਸਮ ਦਾ ਮਤਲਬ ਕਾਮਾ ਸੀ ਪੰਜਾਬੀ ਗਾਇਕੀ ਦਾ, ਗੀਤਕਾਰੀ ਦਾ। ਗੀਤ ਲਿਖਦਾ ਸੀ, ਬਹੁਤ ਸੋਹਣੇ ਗੀਤ ਲਿਖੇ, ਉਹਦੇ ਲਿਖੇ ਗੀਤ ਬਹੁਤ ਸਾਰੇ ਚੰਗੇ ਗਾਇਕਾਂ ਨੇ ਗਾਏ। ਪਰ ਵੱਡੀ ਗੱਲ ਜਿਹੜੀ ਸਰਬਜੀਤ ਕਰਦਾ ਸੀ ਕਿ ਉਹ ਕਿਤਾਬਾਂ ਜਿਹੜੀਆਂ ਗੀਤਾਂ ਦੀਆਂ, ਉਹ ਸੰਪਾਦਿਤ ਵੀ ਉਹਨੇ ਕੀਤੀਆਂ, ਲਿਖੀਆਂ ਵੀ ਉਹਨੇ ਆਪ। ਅਤੇ ਉਹ ਜਿਵੇਂ ਉਹਨੇ ਮਤਲਬ ਧੀਆਂ ਦੇ ਹੱਕ 'ਚ ਹੋਕਾ ਦਿੱਤਾ, ਵਾਤਾਵਰਨ ਦੇ ਹੱਕ 'ਚ ਹੋਕਾ ਦਿੱਤਾ, ਰੁੱਖਾਂ ਲਾਉਣ ਦੀ ਗੱਲ ਕੀਤੀ। ਇਸ ਤਰ੍ਹਾਂ ਮਤਲਬ ਇੱਕ ਸਮਾਜ ਨੂੰ ਸੁਨੇਹਾ ਦਿੰਦਾ ਸੀ। ਹਰ ਵੇਲੇ ਉਹ ਐਕਟਿਵ ਰਹਿੰਦਾ ਸੀਗਾ, ਹਰ ਵੇਲੇ ਫੰਕਸ਼ਨ ਹੋਣਾ। ਇੱਕ ਉਹ ਮੈਂ ਸਮਝਦਾ ਕਿ ਉਹਨਾਂ ਧੁਰਾ ਬਣਿਆ ਹੋਇਆ ਸੀਗਾ ਜਿਹੜੀਆਂ ਸਾਡੀਆਂ ਸਾਹਿਤ ਸਭਾਵਾਂ ਜਾਂ ਸਾਡੇ ਜਿਹੜੀਆਂ ਜਾਂ ਖਾਸ ਤੌਰ 'ਤੇ ਸੰਗੀਤ ਨਾਲ ਜੁੜੀਆਂ ਕੰਪਨੀਆਂ, ਸੰਗੀਤ ਨਾਲ ਜੁੜੀਆਂ ਸੰਸਥਾਵਾਂ, ਉਹਨਾਂ ਦੇ ਨਾਲ ਉਹ ਦੇਵ ਤਰੀਕਿਆਂ ਵਾਲਿਆਂ ਸਾਹਿਬ ਦੇ ਉਹ ਲੜ ਲੱਗਿਆ, ਉਹਨਾਂ ਨੂੰ ਉਹਨੇ ਆਪਣਾ ਮੁਰਸ਼ਿਦ ਧਾਰਿਆ, ਉਹਨਾਂ ਦੀ ਸ਼ਾਗਿਰਦੀ ਕੀਤੀ ਅਤੇ ਜਿੰਨਾ ਕੰਮ ਉਹ ਕਰ ਗਿਆ, ਕੰਮ ਤਾਂ ਉਹ ਵੀ ਬਹੁਤ ਜ਼ਿਆਦਾ, ਪਰ ਹੋਰ ਵੀ ਉਹਨੇ ਕੰਮ ਅਜੇ ਕਰਨਾ ਸੀ।
ਜਿਵੇਂ ਕਿ ਹਰ ਕੋਈ ਸੱਭਿਆਚਾਰ ਨੂੰ ਕਹਿੰਦਾ ਵੀ ਮੈਂ ਸੱਭਿਆਚਾਰ ਲਈ ਆਹ ਕੀਤਾ, ਉਹ ਕੀਤਾ, ਪਰ ਉਹ ਜ਼ਿਆਦਾਤਰ ਹੀ ਪੰਜਾਬੀ ਭਵਨ 'ਚ ਹੀ ਹਰ ਪ੍ਰੋਗਰਾਮ ਰੱਖਦੇ ਸੀਗੇ।
ਹਾਂ, ਉਹਨੇ ਹਮੇਸ਼ਾ ਪੰਜਾਬੀ ਭਵਨ ਦੇ ਵਿੱਚ ਫੰਕਸ਼ਨ ਕਰਨਾ, ਬਾਕੀਆਂ ਨੂੰ ਵੀ ਨਾਲ ਜੋੜਨਾ, ਫੋਨ ਕਰਨੇ ਉਹਨੇ ਵੀ ਤੁਸੀਂ ਆਓ ਆਪਾਂ ਪ੍ਰੋਗਰਾਮ ਜਿਹੜਾ ਕਰਦੇ ਹਾਂ। ਇਹ ਉਹਦੀ ਹਿੰਮਤ ਸੀਗੀ ਮਤਲਬ ਜਿਹੜੀ ਸੀਗੀ, ਅਤੇ ਇਸ ਕਰਕੇ ਹੀ ਆ ਮਤਲਬ ਉਹਦੀ ਘਾਟ ਮਹਿਸੂਸ ਹੋ ਰਹੀ ਹੈ ਇਸ ਵੇਲੇ ਸਾਰਿਆਂ ਨੂੰ।
ਧੰਨਵਾਦ ਜੀ।
ਬਾਬਾ ਆਪਣਾ ਵਸਾਏਗਾ, ਆਪਣਾ ਵਸਾਏਗਾ, ਕਲੀ ਕਲੀ ਲੇਖਾ ਮੰਗੇ, ਕਾਇ ਤੁਝੇ ਤੁਨਾ। ਕੀ ਬਾਤ ਬਖਸ਼ ਬੰਦੇ ਕੋ ਨ ਭਵ ਜਲ ਤੇਰਾ, ਨ ਭਵ ਜਲ ਤੇਰਾ, ਨ ਭਵ ਜਲ ਤੇਰਾ, ਨ ਭਵ ਜਲ ਤੇਰਾ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ। ਜਿਨੀ ਨਾਮ ਤੇ ਆਇਆ, ਜਿਨੀ ਨਾਮ ਤੇ ਆਇਆ, ਨਾਮ ਤੇ ਆਇਆ, ਜਿਨੀ ਨਾਮ ਤੇ ਆਇਆ, ਜਿਨੀ ਨਾਮ ਤੇ ਆਇਆ, ਗਏ ਮਸ਼ਕਤ ਘਾਲ। ਜਿਨੀ ਨਾਮ ਤੇ ਆਇਆ, ਗਏ ਮਸ਼ਕਤ ਘਾਲ। ਨਾਨਕ ਤੇ ਮੁਖੀ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ।
ਤੁਮਰਾ ਅੰਤ ਉੱਚੇ ਤੇ ਉੱਚਾ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਹੋਏ ਸੋ। ਤੁਮਰੀ ਗਤ ਮਿਤ ਤੁਮ ਹੀ ਜਾਨੀ, ਨਾਨਕ ਦਾਸ ਸਦਾ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ। ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ।
ਜੋ ਸੰਗੀ ਹੈ ਤੇਰੋ, ਅਵਸਰ ਬੀਤਿਓ ਜਵਾਬ ਹੈ, ਕਹਿਓ ਨਾਨ ਰਹਿ ਜੀਰੋ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਗੈ। ਕੰਚਨ ਮਾਟੀ ਮਾਨੈ।
ਸਾਰਿਕ ਜੀਵਾਂ ਦੀ ਅਰਦਾਸ ਕਬੂਲਦੇ ਹੋਏ ਉਸ ਵਿਛੜੀ ਹੋਈ ਰੂਹ ਨੂੰ ਸਦੀਵੀ ਕਾਲ ਲਈ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਸ਼ ਕਰਨ। ਹੁਣ ਸਤਿਕਾਰਯੋਗ ਸਰਦਾਰ ਅਮਰਜੀਤ ਸਿੰਘ ਜੀ ਸ਼ੇਖਪੁਰੀ ਅਗਲੀ ਸਟੇਜ ਸਾਂਭਣਗੇ। ਉਹਨਾਂ ਨੂੰ ਬੇਨਤੀ ਹੈ ਸਟੇਜ ਤੇ ਆਉਣ ਦੀ ਕਿਰਪਾਲਤਾ ਕਰਨ ਜੀ।
ਅੱਜ ਸੱਚੇ ਪਾਤਸ਼ਾਹ ਨੇ ਐਸਾ ਬੁਲਾਵਾ ਦਿੱਤਾ ਕਿ ਆਓ, ਅੱਜ ਵੀ ਆਓ। ਅੱਜ ਆਪਾਂ ਸਾਰੇ ਸਰਦਾਰ ਸਰਬਜੀਤ ਸਿੰਘ ਬਿਰਦੀ ਜੀ ਦੇ ਅਕਾਲ ਚਲਾਣੇ ਦੇ ਪਾਠ ਦੇ ਭੋਗ ਤੋਂ ਬਾਅਦ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਹਾਂ ਕਿ ਮੈਂ ਨਹੀਂ ਇਹ ਕਹਿੰਦਾ ਕਿ ਸਰਬਜੀਤ ਬਿਰਦੀ ਦਾ ਐਡਾ ਵੱਡਾ ਪਰਿਵਾਰ ਸੀ ਕਿ ਉਹ ਸਾਨੂੰ ਦੇਖਣ ਤੋਂ ਅੱਜ ਵੀ ਪਤਾ ਲੱਗ ਰਿਹਾ ਤੇ ਅਕਸਰ ਆਪ ਜੀ ਦੇਖਦੇ ਵੀ ਰਹੇ ਹੋ।
ਆਓ ਫਤਿਹ ਅੱਜ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੰਬਤ ਸਾਹ ਲਿਖਿਆ ਮਿਲਤਲ ਪਾਵੋ ਤੇਲ, ਦੇਹੋ ਸੱਜਣ ਅਸੀਸ ਜੋ ਹੋਏ ਸਭ ਸੁਮੇਲ। ਇਹ ਅੱਜ ਸਾਰਿਆਂ ਨੇ ਇੱਕ ਦਿਲੋਂ ਅਰਦਾਸ ਕਰਕੇ ਜਾਣੀ ਹੈ ਕਿ ਇਸ ਰੰਗਲੇ ਸੱਜਣ ਨੂੰ ਪਰਮਾਤਮਾ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਬਿਰਦੀ ਸਾਹਿਬ ਕਿਸੇ ਪਛਾਣ ਦੇ ਮੁਹਤਾਜ ਨਹੀਂ, ਜੋ ਉਹਨਾਂ ਨੇ ਪੰਜਾਬੀ ਮਾਂ ਬੋਲੀ ਲਈ ਕਰਿਆ। ਅੱਜ ਵੱਡੇ ਤੋਂ ਵੱਡਾ ਕਲਾਕਾਰ, ਮੈਂ ਕਿਹਦਾ ਕਿਹਦਾ ਨਾਮ ਲਾਂ, ਸਾਹਮਣੇ ਦਿਖ ਰਹੀ ਹੈ ਸਾਰੀ ਸੰਗਤ। ਅੱਜ ਕੋਈ ਸ਼ਬਦ ਨਹੀਂ ਵੀ ਇਸ ਘਾਟੇ ਨੂੰ ਕਿਵੇਂ ਪੂਰਾ ਕੀਤਾ ਜਾ ਸਕਦਾ। ਸਤਿਕਾਰਯੋਗ ਮੰਤਰੀ ਸਾਹਿਬ ਬੈਠੇ ਨੇ, ਸਾਬਕਾ ਹੀਰਾ ਸਿੰਘ ਜੀ ਗਾਵੜੀਆ ਸਾਹਿਬ। ਪਿਛਲੇ ਦਿਨੀ ਬਾਈ ਸ਼ਿੰਦੇ ਦੀ ਯਾਦ ਵਿੱਚ ਇੱਕ ਸਾਡੇ ਅਫਸਰ ਨੇ ਇੱਕ ਗਾਣਾ ਲਿਖਿਆ, ਉਹ ਬਾਈ ਸ਼ਿੰਦੇ ਦੀ ਯਾਦ ਨੂੰ ਸਮਰਪਿਤ ਸੀ। ਤਾਂ ਉਹ ਗਾਣਾ ਦੀ ਰਿਲੀਜ਼ਿੰਗ ਚੱਲ ਰਹੀ ਸੀ, ਤਾਂ ਉੱਥੇ ਇੱਥੋਂ ਕਿਸੇ ਸੱਜਣ ਨੇ ਮੈਨੂੰ ਮੈਸੇਜ ਪਾਤਾ ਵੀ ਬਿਰਦੀ ਦੀ ਡੈਥ ਹੋ ਗਈ ਤੇ ਕੱਲ੍ਹ ਨੂੰ ਸੰਸਕਾਰ।
ਤੇ ਰਾਵੜੀਆ ਸਾਹਿਬ ਗੁਰੂ ਹਾਜ਼ਰ ਹੈ, ਸਦੀਕ ਸਾਹਿਬ, ਬਾਈ ਹੰਸਰਾਜ ਹੰਸ, ਕਿਹਦਾ ਕਿਹਦਾ ਨਾਂ ਲਵਾਂ। ਜਦੋਂ ਮੈਂ ਉੱਥੇ ਇਹ ਤਸਵੀਰ ਦਿਖਾਈ, ਸਾਰਿਆਂ ਨੇ ਸਾਹ ਰੋਕ ਲਏ। ਹਾਏ, ਉਹ ਕਹਿੰਦੇ ਇਹਨੂੰ ਕੀ ਹੋ ਗਿਆ? ਐਂ ਲੱਗਿਆ ਜਿਵੇਂ ਆਪਣੇ ਪਰਿਵਾਰ ਦਾ ਕੋਈ ਜੀਅ ਚਲਿਆ ਗਿਆ, ਕਿਉਂਕਿ ਉਹਦੀ ਸ਼ਖਸੀਅਤ ਹੀ ਐਸੀ ਸੀ ਵੀ ਹਰੇਕ ਨੂੰ ਆਪਣਾ ਬਣਾ ਲੈਂਦਾ ਸੀ, ਚਾਹੇ ਕੋਈ ਵੀ ਕਿਤੋਂ ਦਾ ਦੂਰ ਦੁਰਾਡੇ ਦਾ ਹੋਵੇ, ਆਪਦੇ ਸ਼ਹਿਰ ਦਾ ਹੋਵੇ, ਉਹ ਬੋਲਾਂ ਰਾਹੀਂ ਆਪਣੀ ਬਾਈ ਬੱਚੇ ਦੇ ਵਿੱਚ ਇਹ ਵੀ ਨਾਲ ਉੱਥੇ ਮੌਜੂਦ ਸੀਗੇ, ਇਹਨਾਂ ਨੂੰ ਵੀ।
ਇਹ ਜਿਹੜਾ ਪਰਿਵਾਰ ਹੈ, ਹਾਲ ਬੱਚੇ ਛੋਟੇ ਹੈ, ਉਹਨਾਂ ਨੇ ਹਾਲ ਬਾਪ ਦੀ ਗੋਦ ਦਾ ਨਿੱਘ ਮਾਣਨਾ ਸੀ, ਉਹਨਾਂ ਦਾ ਹਾਲ ਪਤਾ ਹੀ ਨਹੀਂ ਜਵਾਨੀ 'ਚ, ਹਾਲ ਤਾਂ ਪੈਰ ਧਰਿਆ ਛੋਟੇ ਬੱਚੇ। ਸੋ ਉਹ ਵੀ ਹਾਲੇ ਬਿਰਦੀ ਸਾਹਿਬ ਦਾ ਵੀ ਲੰਬਾ ਪੈਂਡਾ ਸੀਗਾ, ਬਹੁਤ ਕੁਛ ਉਹਨਾਂ ਨੇ ਤੈਅ ਕਰਨਾ ਸੀ ਹਾਲ। ਸੋ ਇਹ ਜਿਹੜੇ ਜ਼ਿੰਮੇਵਾਰੀਆਂ ਨੇ ਬੱਚਿਆਂ ਨੂੰ, ਇਹ ਪਰਮਾਤਮਾ ਬਲ ਬਖਸ਼ੇ ਕਿ ਇਹ ਆਪਣੇ ਪਿਤਾ ਦੇ ਜਿਹੜੇ ਨਕਸ਼ੇ ਕਦਮ ਹੈ ਉੱਤੇ ਚੱਲ ਕੇ ਇਸੇ ਤਰ੍ਹਾਂ ਪੰਜਾਬੀ ਮਾਂ ਬੋਲੀ ਦੀ, ਪੰਜਾਬ ਦੀ ਸੇਵਾ ਕਰਦੇ ਰਹਿਣ।
ਆਪਣੇ ਉਹ ਹਰਮਨ ਪਿਆਰੇ ਰੰਗਲੇ ਸੱਜਣ ਸਰਦਾਰ ਸਰਬਜੀਤ ਸਿੰਘ ਜੀ ਬਿਰਦੀ ਜੀ ਨੂੰ ਸ਼ਰਧਾ ਦੇ ਸਤਿਕਾਰ ਭੇਟ ਕਰਨ ਵਾਸਤੇ, ਪਰਿਵਾਰ ਨਾਲ ਦਿਲੋਂ ਹਮਦਰਦੀ ਪ੍ਰਗਟ ਕਰਨ ਵਾਸਤੇ ਤੇ ਸਤਿਗੁਰ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨ ਵਾਸਤੇ ਆਏ। ਗੁਰੂ ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ
ਤੇ ਇੱਕ ਮਾਂ ਬੋਲੀ। ਇਹ ਦੋ ਚੀਜ਼ਾਂ ਜਿਹੜੀਆਂ ਨੇ, ਇਹਨਾਂ ਨੂੰ ਕਿਸੇ ਪਾਸਿਓਂ ਸੰਭਾਲਣ ਵਾਸਤੇ ਏਡ ਨਹੀਂ ਹੈ, ਕਿਸੇ ਪਾਸਿਓਂ ਕੋਈ ਮਦਦ ਨਹੀਂ ਹੈ। ਚੁਣੌਤੀਆਂ ਨਵੇਂ ਸੂਰਜ ਹੈ, ਹਰ ਘਰ ਵਿੱਚ ਚੁਣੌਤੀਆਂ ਸ਼ਾਮਲ ਹੋ ਗਈਆਂ, ਘਰ ਘਰ ਦੇ ਵਿੱਚ ਚਲੇ ਗਈਆਂ। ਮਾਂ ਬੋਲੀ ਨੂੰ ਸਾਰਨਾ ਸ਼ੁਰੂ ਕਰ ਦਿੱਤਾ। ਸਰਦਾਰ Sarabjit Singh Virdi ਸੀ ਜਿਹੜੇ, ਮੇਰਾ ਤਾਂ ਭਤੀਜਾ ਹੀ ਸੀ ਲੱਗਦਾ, ਜਿਨ੍ਹਾਂ ਨੇ ਆਪਣਾ ਜੀਵਨ ਸੀ ਜਿਹੜਾ ਉਹਦਾ ਵੱਡਾ ਹਿੱਸਾ ਇਸ ਖਾਤਰ ਲਾ ਦਿੱਤਾ। ਠੀਕ ਆ, ਕੋਈ ਯਾਦ ਕਰੇ ਨਾ ਕਰੇ, ਕੋਈ ਮੁੱਲ ਪਾਵੇ ਨਾ ਪਾਵੇ, ਪਰ ਉਹਨਾਂ ਦੇ ਲਿਖੇ ਹੋਏ ਬੋਲ ਨੇ ਉਹ ਹਮੇਸ਼ਾ ਹੀ ਸਾਨੂੰ ਯਾਦ ਕਰਾਉਂਦੇ ਰਹਿਣਗੇ। ਪੰਜਾਬ ਦੀ ਧਰਤੀ ਆਪਣੀਆਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ, ਜਿੱਥੇ ਆਪਣੇ ਵੀਰ, ਆਪਣੇ ਭਤੀਜੇ, ਆਪਣੇ ਵਧੀਆ ਸੱਜਣ ਦੋਸਤ ਨੂੰ ਸ਼ਰਧਾ ਦੇ ਸਤਿਕਾਰ ਭੇਟ ਕਰਦਾ, ਉੱਥੇ ਬੱਚਿਆਂ ਨੂੰ ਜ਼ਰੂਰ ਬੇਨਤੀ ਕਰਾਂਗਾ ਕਿ ਬੱਚਿਓ, ਸਭਾ।
ਪਹਿਲਾਂ ਚੱਲ ਜੇ, ਕੋਈ ਬਾਅਦ ਚੱਲ ਜੇ, ਜਦੋਂ ਗੁਰੂ ਮਹਾਰਾਜ ਦਾ ਹੁਕਮ ਹੋਇਆ ਉਦੋਂ ਹਰ ਇਨਸਾਨ ਨੇ ਚੱਲ ਜਾਣਾ। ਕਈ ਲੋਕ ਇੱਥੋਂ ਬਹੁਤ ਸਾਰਾ ਸਰਮਾਇਆ ਲੈ ਕੇ ਜਾਂਦੇ ਨੇ, ਕਈ ਇੱਥੋਂ ਵੱਡੀ ਵੱਡੀ ਜ਼ਗੀਰਾਂ ਲੈ ਕੇ ਜਾਂਦੇ ਨੇ, ਪਰ ਜਿਹੜੇ ਅਸਲੀ ਲੋਕ ਹੁੰਦੇ ਨੇ, ਜਿਹੜੇ ਸਮਾਜ ਜਾਣੇ ਪਹਿਚਾਣੇ ਸਮਾਜ ਦੇ ਵਾਸਤੇ ਕੋਈ ਕੰਮ ਕਰਦੇ ਆ, ਉਹ ਮੁਹੱਬਤ ਲੈ ਕੇ ਜਾਂਦੇ ਨੇ, ਪਿਆਰ ਲੈ ਕੇ ਜਾਂਦੇ ਨੇ। ਬਿਰਦੀ ਸਾਹਿਬ ਸਾਡੇ ਉਹ ਇੱਕ ਵੀਰ ਨੇ, ਉਹ ਸਾਡੇ ਵੀਰ ਸੀ, ਸਾਰਿਆਂ ਦੇ ਦੋਸਤ ਸੀ, ਜਿਹੜੇ ਬੇਹੱਦ ਮੁਹੱਬਤ ਲੈ ਕੇ ਚਲੇ ਗਏ। ਮੁਹੱਬਤ ਵੀ ਉਹਨਾਂ ਦੇ ਲੋਕਾਂ ਦੇ ਲੈ ਗਏ ਨੇ ਜਿਹੜੇ ਸਮਾਜ 'ਚ ਬਹੁਤ ਵੱਡੀਆਂ ਸ਼ਖਸੀਅਤਾਂ ਨੇ, ਕਿਉਂਕਿ ਹਰ ਇੱਕ ਬੰਦੇ ਦਾ ਆਪਣਾ ਮਿਆਰ ਹੁੰਦਾ ਵੀ ਉਹ ਕਿਹੋ ਜਿਹੇ ਸਮਾਜ ਵਿੱਚ ਵਿਚਰਦਾ, ਕਿਹਨਾਂ ਲੋਕਾਂ ਦੇ ਵਿੱਚ ਰਹਿੰਦਾ। ਕਈ ਬੜੇ ਚੰਗੇ ਲੋਕਾਂ 'ਚ ਰਹਿੰਦੇ ਨੇ, ਕਈ ਬੜੇ ਹੋਰ ਤਰ੍ਹਾਂ ਦੇ ਲੋਕਾਂ 'ਚ ਰਹਿੰਦੇ ਨੇ। ਬਿਰਦੀ ਸਾਹਿਬ ਦੀ ਦੋਸਤੀ, ਬਿਰਦੀ ਸਾਹਿਬ ਦਾ ਪਿਆਰ ਬਹੁਤ ਸਾਰੇ ਚੰਗੇ ਲੋਕਾਂ ਦੇ ਨਾਲ ਸੀ। ਤਾਂ ਹੀ ਅੱਜ ਸੰਗੀਤ ਜਗਤ ਦੀਆਂ ਜਿਹੜੀਆਂ ਦੁਨੀਆ ਦੀ ਪ੍ਰਸਿੱਧ
ਬਿਰਦੀ ਸਾਹਿਬ ਦੇ ਸਤਿਕਾਰ ਭੋਗ ਤੇ ਪਹੁੰਚੀ ਹੈ। ਸਾਰਿਆਂ ਦਾ ਧੰਨਵਾਦ, ਬਹੁਤ ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਬਿਰਦੀ ਸਾਹਿਬ ਜੀ ਦੇ ਛੋਟੇ ਬ੍ਰਦਰ ਨੇ, ਮਿਹਰਬਾਨੀ ਕਰਕੇ ਆਈਆਂ ਸੰਗਤਾਂ।
ਹੀ ਕਰੋ ਨ ਮੇਰਾ, ਖੇਤ ਹੀ ਕਰੋ ਨ ਮੇਰਾ, ਖੇਤ ਹੀ ਕਰੋ ਨ ਮੇਰਾ। ਅਬ ਕੀ ਬਾਰ ਬਖਸ਼ ਬੰਦੇ ਕੋ, ਅਬ ਕੀ ਬਾਰ ਬਖਸ਼ ਬੰਦੇ ਕੋ, ਬਹੁਰ ਨ ਭਵ ਜਲ ਫੇਰਾ, ਬਹੁਰ ਨ ਭਵ ਜਲ ਫੇਰਾ, ਫੇਰਾ, ਬਹੁਰ ਨ ਭਵ ਜਲ ਫੇਰਾ, ਬਹੁਰ ਨ ਭਵ ਜਲ ਫੇਰਾ। ਤੇਹੀ ਕਾ ਜਿਉ ਧਰਮੈ ਤੋ।
ਸਮੂਹ ਪਰਿਵਾਰ, ਸਮੂਹ ਸੰਗਤ ਵੱਲੋਂ ਧੰਨ ਧੰਨ ਸਾਹਿਬ।
ਹਾਂ ਜੀ, ਸਤਿਕਾਰਯੋਗ ਸਾਡੇ ਭਰਾ ਸਰਬਜੀਤ ਬਿਰਦੀ ਜੀ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ। ਅੱਜ ਉਹਨਾਂ ਦਾ ਭੋਗ ਸੀਗਾ ਜੀ। ਬੜੇ ਉਹਨਾਂ ਨੇ ਸਮਾਜ ਸੇਵੀ ਕੰਮ ਕੀਤੇ, ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਅਤੇ ਬਹੁਤ ਪਿਆਰੇ ਸੱਜਣ ਸੀ। ਬਹੁਤ ਦੁੱਖ ਹੋਇਆ ਅਤੇ ਚਲੋ ਜੀ, ਪਰਮਾਤਮਾ ਉਹਨਾਂ ਨੂੰ ਵਿਛੜੀ ਰੂਹ ਨੂੰ ਆਪਣੇ ਚਰਨਾਂ ਨਾਲ ਰੱਖੇ।